ਹੁਣ EKAM FEED ਲੈ ਕੇ ਆਈ ਹੈ ਗਾਵਾਂ ਲਈ ਵਰਦਾਨ EKNOOR ਤੀਹ ਐਲ। EKNOOR ਤੀਹ ਐਲ ਜੋ ਕਿ ਪਾਇਲਟ ਫੀਡ ਹੈ, ਗੋਲੀਆਂ ਵਾਲੀ ਫੀਡ ਵੀ ਜਿਸ ਨੂੰ ਕਹਿ ਦਿੰਦੇ ਆ। ਬਹੁਤ ਹੀ ਵਧੀਆ ਕੁਆਲਿਟੀ ਦੀਆਂ ਨੇ। ਸੱਤਰ ਪਰਸੈਂਟ ਤਕਰੀਬਨ ਟੈਂਪਰੇਚਰ ਤੇ ਇਹਨਾਂ ਨੂੰ ਸਟੀਮ ਕੀਤਾ ਜਾਂਦਾ ਹੈ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ EKNOOR ਤੀਹ ਐਲ, ਇਹਨਾਂ ਤੋਂ ਗਾਵਾਂ ਦਾ ਦੁੱਧ ਬਹੁਤ ਵਧ ਰਿਹਾ ਹੈ। ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੂੰ ਸਾਫ਼ ਸਫਾਈ ਤਰੀਕੇ ਦੇ ਨਾਲ ਪ੍ਰੋਡਕਸ਼ਨ ਕੀਤੀ ਜਾਂਦੀ ਹੈ ਅਤੇ ਪੈਕਿੰਗ ਕੀਤੀ ਜਾਂਦੀ ਹੈ। ਹਰੇਕ ਪਾਸੇ ਧਿਆਨ ਦਿੱਤਾ ਜਾਂਦਾ ਹੈ, ਸਫਾਈ ਵੱਲ ਵੀ, ਕੁਆਲਿਟੀ ਵੱਲ ਵੀ। ਇਹ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਕੁਆਲਿਟੀ ਦੇ ਨਾਲ ਅਤੇ ਸਾਫ਼ ਸੁਥਰੀ ਜਗ੍ਹਾ ਵਿੱਚ ਸਟਾਕ ਕੀਤੀ ਜਾਂਦੀ ਹੈ EKAM FEED ਦੀ EKNOOR ਤੀਹ ਐਲ, ਜੋ ਕਿ ਬਕਾਇਦਾ ਆਧੁਨਿਕ ਮਸ਼ੀਨਾਂ ਨਾਲ ਤਿਆਰ ਕੀਤੀ ਜਾ ਰਹੀ ਹੈ ਸਟੀਮ ਦੇ ਕੇ, ਜੋ ਕਿ ਸਟੀਮ ਨਾਲ ਪਸ਼ੂ ਦੀ ਹੈਲਥ ਵਧੀਆ ਰਹਿੰਦੀ ਆ, ਜੋ ਸਟੀਮ ਵਾਲੀ ਗੋਲੀ ਨਾਲ, ਕਿਉਂਕਿ ਇਹ ਰਿੱਝਿਆ ਹੋਇਆ ਅਨਾਜ ਬਣ ਜਾਂਦਾ ਹੈ। ਕੁਆਲਿਟੀ ਤੁਸੀਂ ਆਪ ਹੀ ਦੇਖ ਸਕਦੇ ਹੋ। ਬਾਕੀ ਆ ਪਲਾਂਟ ਆ, ਇਹ ਪਲਾਂਟ ਦੇ ਵਿੱਚੋਂ ਪ੍ਰੋਸੈਸ ਹੋ ਕੇ ਫੀਡ ਨਿਕਲਦੀ ਆ। ਹਰੇਕ ਸਟੈਪ 'ਤੇ ਕੁਆਲਿਟੀ ਚੈੱਕ ਕੀਤੀ ਜਾਂਦੀ ਆ। ਇਸ ਪਲਾਂਟ ਦੇ ਵਿੱਚ ਫੀਡ ਤਿਆਰ ਕੀਤੀ ਜਾਂਦੀ ਹੈ। ਇਹਦਾ ਜਿਹੜਾ ਰਾਅ ਮਟੀਰੀਅਲ ਆ, ਤੁਸੀਂ ਦੇਖ ਸਕਦੇ ਹੋ, ਮੱਕੀ ਬਹੁਤ ਵਧੀਆ ਕੁਆਲਿਟੀ ਦੀ ਪਾਈ ਜਾਂਦੀ ਆ। ਵਧੀਆ ਵਧੀਆ ਕੁਆਲਿਟੀ ਦਾ ਰਾਅ ਮਟੀਰੀਅਲ ਵਰਤਿਆ ਜਾਂਦਾ, ਜੋ ਕੱਚਾ ਮਾਲ ਹੈ, ਅਨਾਜ। ਜਿਵੇਂ ਵੜੇਵੇਂ ਵੀ ਬਹੁਤ ਵਧੀਆ ਕੁਆਲਿਟੀ ਦੇ ਵਰਤੇ ਜਾਂਦੇ ਆ। ਸਾਰੇ ਤਕਰੀਬਨ ਅਨਾਜ ਜੋ ਇਹਦੇ ਵਿੱਚ ਪਾਇਆ ਜਾਂਦਾ ਹੈ, ਬਹੁਤ ਵਧੀਆ ਕੁਆਲਿਟੀ ਦਾ ਵਰਤਿਆ ਜਾਂਦਾ ਹੈ। ਜਿਵੇਂ ਕਿ ਵੜੇਵਿਆਂ ਤੋਂ ਬਾਅਦ ਸੋਇਆ ਡੀ ਓ ਸੀ। ਆ ਮੱਕੀ ਦੇਖੋ ਪੀਸੀ ਹੋਈ, ਬਿਲਕੁਲ ਬਹੁਤ ਵਧੀਆ। ਇਹਨੂੰ ਪੀਸ ਕੇ ਦੁਬਾਰਾ ਫਿਰ ਗ੍ਰਾਈਂਡ ਕੀਤਾ ਜਾਂਦਾ ਹੈ ਤਾਂ ਕਿ ਪਸ਼ੂ ਨੂੰ ਪੂਰੀ ਤਰ੍ਹਾਂ ਲੱਗੇ। ਖਲ ਸਰ੍ਹੋਂ ਦੀ ਬਹੁਤ ਵਧੀਆ ਕੁਆਲਿਟੀ ਦੀ ਪਾਈ ਹੋਈ ਹੈ ਇਸ ਵਿੱਚ। ਕੁਆਲਿਟੀ ਨੂੰ ਮੇਨਟੇਨ ਰੱਖ ਕੇ ਸਾਰਾ ਫੀਡ ਤਿਆਰ ਕੀਤਾ ਜਾਂਦਾ ਹੈ। ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਂਦਾ। ਸੋਇਆ ਡੀ ਓ ਸੀ ਦੀ ਕੁਆਲਿਟੀ ਦੇਖੋ, ਬਹੁਤ ਹੀ ਵਧੀਆ ਕੁਆਲਿਟੀ ਹੈ। ਵੀਰੋ, ਤੁਸੀਂ ਇਸ ਫੀਡ ਨੂੰ ਪਾਓ ਅਤੇ ਆਪਣੇ ਪਸ਼ੂਆਂ ਦਾ ਦੁੱਧ ਵਧਾਓ ਅਤੇ ਰਿਪੀਟਰ ਦੀ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਉਹ ਤਾਂ ਬਹੁਤ ਵਧੀਆ ਮੈਡੀਸਨਾਂ ਵੀ ਪਾਈ ਜਾਂਦੀਆਂ ਨੇ। ਸਟੈਂਡਰਡ ਕੰਪਨੀ ਦੀਆਂ ਮੈਡੀਸਨਾਂ ਇਹਦੇ ਵਿੱਚ ਪਾਈ ਜਾਂਦੀਆਂ ਹਨ, ਕਿਉਂਕਿ ਨਾ ਹੀ ਪਸ਼ੂ ਰਿਪੀਟਰ ਹੋਵੇ, ਨਾ ਕੋਈ ਪਸ਼ੂ ਨੂੰ ਕੋਈ ਪ੍ਰੋਬਲਮ ਆਵੇ। ਹਰੇਕ ਪੱਖੋਂ ਧਿਆਨ ਦਿੱਤਾ ਜਾਂਦਾ ਹੈ। ਸਾਨੂੰ ਆਸ ਹੈ ਕਿ ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋਗੇ, ਲਾਈਕ ਅਤੇ ਕਮੈਂਟ ਜ਼ਰੂਰ ਕਰੋਗੇ। ਧੰਨਵਾਦ ਜੀ, thank you.